ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਰੁੱਖ ਰਿੰਡ ਦਾ ਰੁੱਖ ਆ। ਇਹਨੂੰ ਅਰਿੰਡ ਵੀ ਬੋਲ ਦਿੰਦੇ ਆ ਤੇ ਗੁਰਬਾਣੀ 'ਚ ਇਹਦਾ ਜ਼ਿਕਰ ਆਉਂਦਾ, ਉੱਥੇ ਅਰਿੰਡ ਕਿਹਾ ਗਿਆ ਤੇ ਹਿਰੜ ਵੀ ਕਿਹਾ ਗਿਆ ਇਸ ਰੁੱਖ ਨੂੰ। ਤੇ ਇਹ ਸਦਾਬਹਾਰ ਜੰਗਲੀ ਰੁੱਖ ਆ, ਜਿਹੜੇ ਬੇਆਬਾਦ ਜ਼ਮੀਨਾਂ ਹੁੰਦੀਆਂ, ਮਤਲਬ ਮਾਰੂ ਜ਼ਮੀਨਾਂ ਹੁੰਦੀਆਂ, ਉੱਥੇ ਆਮ ਹੀ ਹੋ ਜਾਂਦਾ ਹੈਗਾ। ਤੇ ਇੱਕ ਕਹਾਵਤ ਹੈਗੀ, ਜਿੱਥੇ ਹੋਰ ਕੁਝ ਨਹੀਂ ਉੱਥੇ ਰਿੰਡ ਹੋ ਜਾਂਦਾ। ਇਸ ਲਈ ਕਹਿੰਦੇ ਆ, ਜਿੱਥੇ ਹੋਰ ਰੁੱਖ ਨਹੀਂ ਉੱਥੇ ਰਿੰਡ ਪ੍ਰਧਾਨ। ਇਹ ਵੀ ਇੱਕ ਸਾਡੇ ਪੁਰਾਣੇ ਸਮੇਂ 'ਚ ਕਿਹਾ ਜਾਂਦਾ ਸੀ। ਇਸ ਤੋਂ ਇਲਾਵਾ ਇਹ ਰੁੱਖ ਜਿਹੜਾ ਸਾਡੇ ਖਾਸੀਅਤ ਸਾਡੇ ਪੁਰਾਣੇ ਸਮੇਂ 'ਚ ਤਾਂ ਰੱਖਦੇ, ਕਿਉਂਕਿ ਸਾਬਣ ਜਿਹੜਾ ਬਣਦਾ ਸੀ ਪੁਰਾਣੇ ਸਮੇਂ 'ਚ, ਇਹਨੂੰ ਵਰਤਦੇ ਸੀਗੇ। ਇਹਦੇ ਬੀਜ ਲਏ ਜਾਂਦੇ ਸੀ ਰਿੰਡ ਦੇ, ਉਸ ਤੋਂ ਬਾਅਦ ਨਿੰਮ ਦੇ ਬੀਜ ਲੈ ਲੈਂਦੇ ਸੀਗੇ, ਮੈਦਾ ਲੈ ਲੈਂਦੇ ਸੀਗੇ। ਇਹਨੂੰ ਮਿਕਸ ਕਰਕੇ, ਇਹਨੂੰ ਕੁੱਟ ਕੇ ਮਿਕਸ ਕਰਕੇ ਸਾਬਣ ਤਿਆਰ ਕਰਦੇ ਸੀਗੇ ਪੁਰਾਣੇ ਸਮੇਂ 'ਚ। ਉਸ ਤੋਂ ਬਾਅਦ ਜਿਹੜਾ ਤੇਲ ਨਿਕਲਦਾ, ਉਹ ਬਹੁਤ ਹੀ ਗੁਣਕਾਰੀ ਤੇਲ ਆ ਰਿੰਡ ਦਾ। ਤੇ ਜਿਸ ਕਿਸੇ ਨੂੰ ਕੋਈ ਕਨਸਟੀਪੇਸ਼ਨ ਹੋ ਜਾਂਦੀ ਸੀ, ਕਿਸੇ ਨੂੰ ਮਤਲਬ ਕਹਿੰਦਾ ਕਬਜੀ ਹੋ ਜਾਂਦੀ ਸੀ, ਰਿੰਡ ਦੇ ਤੇਲ ਨੂੰ ਵਰਤਿਆ ਜਾਂਦਾ ਸੀ ਪੁਰਾਣੇ ਸਮੇਂ 'ਚ। ਹੇਅਰ ਦੀ ਗਰੋਥ ਵਾਸਤੇ, ਵਾਲਾਂ ਦੀ ਗਰੋਥ, ਡੈਂਡਰਫ ਨੂੰ ਖਤਮ ਕਰਨ ਵਾਸਤੇ ਤੇਲ ਵਰਤਿਆ ਜਾਂਦਾ ਸੀਗਾ। ਤਾਂ ਦੂਸਰੇ ਤੇ ਬੜੀ ਇੰਟਰਸਟਿੰਗ ਬਾਇਓਡੀਜ਼ਲ ਬਣਦਾ ਹੈਗਾ। ਇੱਕ ਡੀਜ਼ਲ ਦਾ ਇੱਕ ਫਾਰਮ ਆ, ਬਾਇਓਡੀਜ਼ਲ ਬੋਲਦੇ ਆ। ਗੱਡੀਆਂ ਨੂੰ ਚਲਾਉਣ ਵਾਸਤੇ ਇਹਨੂੰ ਵਰਤਿਆ ਜਾਂਦਾ, ਜਿਵੇਂ ਰਤਨ ਜੋਤ ਨੂੰ ਵਰਤਿਆ ਜਾਂਦਾ ਹੈਗਾ ਤੇ ਜਿਵੇਂ ਮਹੂਏ ਨੂੰ ਵਰਤਿਆ ਜਾਂਦਾ, ਇਸ ਤਰ੍ਹਾਂ ਰਿੰਡ ਦੇ ਤੇਲ ਨੂੰ ਕੱਢ ਕੇ ਆਪਾਂ ਬਾਇਓਡੀਜ਼ਲ ਦੇ ਤੌਰ ਤੇ ਵਰਤ ਸਕਦੇ ਹਾਂ। ਤਾਂ ਇਸ ਤੋਂ ਪੁਰਾਣੇ ਸਮੇਂ 'ਚ ਸਿਆਹੀ ਹੋ ਗਈ, ਪੇਂਟ ਹੋ ਗਏ, ਮੋਮੀ ਕਾਗਜ਼, ਪਲਾਸਟਿਕ ਬਣਾਉਣ ਦੇ ਕੰਮ ਵੀ ਆਉਂਦਾ ਸੀਗਾ। ਤੇ ਇੱਥੇ ਜਿਹੜੇ ਪੱਤੇ ਸੀ ਫੋੜਿਆਂ ਦੀ, ਜਿਹੜੇ ਫੋੜੇ ਹੋ ਜਾਣ ਜਾਂ ਸੋਜ ਹੋ ਜਾਂਦੀ, ਉਹਦੇ ਪੱਤੇ ਰੱਖੇ ਜਾਂਦੇ ਸੀ ਠੀਕ ਕਰਨ ਵਾਸਤੇ। ਰਿੰਡ ਦੇ ਬੀਜ ਬਹੁਤ ਜ਼ਹਿਰੀਲੇ ਹੁੰਦੇ ਆ, ਆਪਾਂ ਨੂੰ ਸਮਝਣਾ ਪੈਣਾ, ਜੇ ਕੋਈ ਬੰਦਾ ਤਿੰਨ ਚਾਰ ਬੀਜ ਖਾ ਲਵੇ ਤਾਂ ਉਹਨੂੰ ਮੌਤ ਵੀ ਹੋ ਸਕਦੀ ਹੈ।